ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਣ ਵਾਲੀਆਂ ਨੇ, ਇੱਕ ਤੋਕੜ ਆ ਬਾਈ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਪਿੰਡ ਮੀਨੀਆਂ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ, ਨੇੜੇ ਪਿੰਡ ਬਾਈ।
ਨੇੜੇ ਪੁੱਸਾ ਬੌਡੇ ਚੱਕਰ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੈਂਤੀ ਅਠਾਸੀ ਅੱਠ ਚੌਂਤੀ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਦੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਪਲੂਣ ਆ ਜੀ ਹਜੇ।
ਪਲੂਣ ਹੀ ਸੂੰਦੀ ਹੈ।
ਹਾਂਜੀ, ਇਹ ਲੈ ਜੂ ਜੀ, ਹਫਤਾ ਲੈ ਜੇ, ਦਸ ਦਿਨ ਲੈ ਜੇ, ਆਪਾਂ ਤਾਂ ਦਸ ਕੁ ਦਿਨ ਕਹਿ ਕੇ ਦਿੱਤੀ ਆ ਮਾਲਕਾਂ ਨੇ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਤਿੰਨ ਗਾਈਆਂ ਫਾਰਮ ਚੋਂ ਹੀ ਆਈਆਂ ਵੀ।
ਠੀਕ ਆ, ਤੇ ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਹਾਂਜੀ,
ਹਾਂ, ਦੋ ਮਿੰਟ ਰੋਕ ਕੇ ਦੇਗਾ। ਫੇਸ ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੈੜ, ਸੁਨੱਖੀ ਆ, ਤੋਰਾ ਤਾਰਾ ਚੰਗਾ ਬਾਈ ਬੈੜ ਦਾ।
ਛੱਡ ਦੇ, ਛੱਡ ਦੇ, ਢਿੱਲੀ ਛੱਡ ਦੇ।
ਰਾਜੀ ਰੂਜੀ ਬਹੁਤ ਆ ਹਨਾ, ਰਾਜੀ ਰੂਜੀ ਬਹੁਤ ਆ, ਥਣ ਥੁਣ ਚੰਗਾ ਕੱਢਦੀ ਹੁੰਦੀ ਆ।
ਹਾਂਜੀ ਹਾਂਜੀ।
ਪਹਿਲਾ ਸੂਆ ਕਰਮ ਵਾਲੀ, ਢਾਂਚਾ ਕਰਮ ਵਾਲੀ ਦਾ ਕਮਾਲ ਦਾ, ਕੱਚੀ ਕੱਚੀ ਜ਼ਰੂਰ ਆ ਬਈ, ਹਜੇ ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਫੇਸ ਦੇਖੋ ਬਈ, ਫੇਸ ਬੜਾ ਚੰਗਾ, ਬਾਕੀ ਜਾਨ ਜੂਨ ਫੁੱਲ ਲਾ ਲੈ, ਖਿੱਚਦੀ ਆ ਪੂਰਾ ਜਾਨ ਬਈ ਬੈੜ ਦੇ ਵਿੱਚ ਫੁੱਲ ਆ ਤੇ ਧੱਕਾ ਕਰਦੀ ਆ, ਰਾਜੀ ਰੂਜੀ ਫੁੱਲ ਆ, ਪ੍ਰਿੰਟ ਪ੍ਰਿੰਟ ਚੰਗਾ। ਤੇ ਮੁੱਲ ਕੀ ਆ ਬਈ ਇਹਦਾ ਫਿਰ ਜਾਇਜ਼ ਆ?
ਇਹਦਾ ਮੁੱਲ ਜਾਇਜ਼ ਅੱਸੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ ਅੱਸੀ ਹਜ਼ਾਰ।
ਹਾਂਜੀ, ਥੋੜ ਛੱਪਾ ਹੀ ਹੋਊ ਜੀ ਇਹਦੇ ਚੋਂ।
ਠੀਕ ਆ, ਅੱਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਹਾਂਜੀ
ਥਣ ਦੇਖੋ ਬਈ, ਕੱਲਾ ਕੱਲਾ ਥਣ, ਸਾਫ ਸੁਥਰੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਕੱਚੀ ਆ ਹਜੇ ਬਈ, ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਪੂਰੇ ਨੂੰ ਹੱਕ ਦੇ ਬਈ, ਮਾੜਾ ਲੇਵਾ ਪਛਾਣ ਤੋਂ ਦਿਖਾਈਏ, ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ। ਲੈ ਕੱਚੀ ਕੱਚੀ ਆ ਹਜੇ, ਬਣੂਗੀ ਬਹੁਤ ਬਈ ਹਨਾ।
ਹਾਂਜੀ ਹਾਂਜੀ।
ਠੀਕ ਆ, ਮੁੱਲ ਵੀ ਜਾਇਜ਼ ਹੀ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਦੋ ਨੰਬਰ ਖੋਲ ਲਓ। ਕਿਹੜਾ ਸੂਆ ਸੂੰਦੀ ਆ ਬਈ?
ਇਹ ਦੂਜੇ ਸੂਏ,
ਕਿੰਨੇ ਦਿਨ ਲੈਂਦੀ ਹੈ ਜੀ ਇਹ?
ਇਹ ਵੀ ਹਫਤਾ ਕੁ ਲੈ ਜੇ, ਦਸ ਦਿਨ ਲੈ ਜੇ ਜੀ ਬਸ।
ਹਫ਼ਤੇ ਦਸ ਦਿਨਾਂ ਦੀ ਕੱਚੀ ਹੈ।
ਹਾਂ, ਇਹਦਾ ਮੈਂ ਮਾਲਕਾਂ ਨੇ ਦਾ ਵੀਹ ਲੀਟਰ ਦੁੱਧ ਦੱਸਿਆ ਜੀ, ਆਪਾਂ ਜੀ ਵੀਹ ਬਾਈ ਦੱਸਦੇ ਆ, ਵੀਹ ਬਾਈ ਦੇਊ।
ਕੀ ਰਿਕਾਰਡ ਆ ਦੁੱਧ ਇਹਦਾ? ਥਣ ਥਣ ਬਹੁਤ ਚੰਗਾ ਯਾਰ ਹਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਹਾਂਜੀ
ਖੋਲ ਦੇ ਬਈ, ਤੋੜ ਕੇ ਦਿਖਾ ਦੇ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਕੱਦ ਫੁੱਲ ਆ ਬਈ, ਥਣ ਲੇਵਾ ਬੜਾ ਚੰਗਾ, ਕੱਚੀ ਕੱਚੀ ਆ, ਦਿਨ ਲੈਂਦੀ ਆ। ਆਰਡਰ ਇਹਨੇ ਬਹੁਤ ਸੋਹਣਾ ਤਿਆਰ ਕਰਨਾ। ਤੋਰਾ ਚੈੱਕ ਕਰੋ ਬੈਠਦਾ ਬਈ, ਕਮਾਲ ਦਾ ਫੁੱਲ ਕੱਦ ਆ, ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਆ ਬਈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਣਾਗਾ ਬਈ। ਤੋਰਾ ਤਾਰਾ ਵੀ ਚੰਗਾ ਗਾ, ਠੰਡੀ ਠੁੰਡੀ ਫੁੱਲ ਆ ਹਨਾ।
ਹਾਂਜੀ, ਠੰਡੀ ਠੁੰਡੀ ਜਿਵੇਂ ਮਰਜ਼ੀ ਹੱਥ ਫੇਰੀ ਜਾ।
ਹਾਂ, ਲੈ ਢਿੱਲਾਂ ਦਿਖਾਉਂਦੇ ਆ ਬਈ, ਢਿੱਲਾਂ ਬਹੁਤ ਪਈਆਂ। ਪਹਿਲਾਂ ਥਣ ਚੈੱਕ ਕਰੋ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ ਸੋਣਾ ਬਈ। ਤੇ ਮੁੱਲ ਕੀ ਹੈ ਵੀਰੇ ਇਹਦਾ ਜਾਇਜ਼ ਆ?
ਇਹਦਾ ਮੁੱਲ ਹੈਗਾ ਜੀ ਪਝੱਤਰ ਹਜ਼ਾਰ।
ਮਾਨਤਾਨ ਹੋ ਜੂ?
ਹਾਂਜੀ ਮਾਂ।
ਪਝੱਤਰ ਹਜ਼ਾਰ ਰੁਪਈਆ ਬਾਈ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਕੱਦ ਕਾਠ ਵਾਲੀ ਆ, ਸਮੀ ਪਲੀ ਆ, ਰਾਜੀ ਆ। ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ?
ਇਹ ਵੀ ਦੂਜੇ ਸੂਏ ਸੂੰਦੀ ਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਜੀ ਬਾਰਾਂ ਤੇਰਾਂ ਦਿਨ ਲੈ ਜੂ।
ਬਾਰਾਂ ਤੋਂ ਤੇਰਾਂ ਦਿਨ।
ਹਾਂ ਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਦੁੱਧ ਉਹਨਾਂ ਨੇ ਤਾਂ ਦੱਸਿਆ ਜੀ ਚੌਵੀ ਲੀਟਰ ਦੁੱਧ ਚੋਇਆ ਜੀ, ਆਪਾਂ ਵੀ ਉਹਨਾਂ ਕੀ ਦੱਸਦੇ।
ਅੱਛਾ, ਥਣ ਬੜਾ ਕਮਾਲ ਦਾ ਯਾਰ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਤੇ ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ ਤੇ ਮੂਹਰੋਂ ਵੀ ਲੇਵਾ ਲੂਵਾ ਬਹੁਤ ਆ।
ਹਾਂ, ਥਣ ਪੂਰਾ ਮੁੱਠੀ ਵਾਲਾ ਮੋਟਾ ਥਣ। ਇਹਦਾ ਹੁਣ ਧਨਿਆਰਿਆਂ ਦੀਆਂ ਕਰਦੀਆਂ ਜੀ, ਖੁੱਲੀਆਂ ਸੀਗੀਆਂ।
ਹੂੰ, ਖੋਲੀ ਬਈ, ਤੋੜ ਕੇ ਦਿਖਾਈਏ ਬਾਹਰ ਮਾੜੀ ਜੀ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਬਈ। ਫੇਸ ਦੇਖਣ ਵਾਲਾ, ਫੇਸ ਬੜਾ ਚੰਗਾ ਬਈ, ਫੇਸ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਥੋੜਾ ਧੱਕਾ ਕਰਦੀ ਆ ਹਨਾ।
ਧੱਕਾ ਤੈਨੂੰ ਹੈ ਨਹੀਂ, ਰੱਸੇ ਧਨਿਆਰੇ ਨਹੀਂ ਨਾ ਪਾਏ ਜੀ, ਖੁੱਲੀਆਂ ਸੀਗੀਆਂ ਉਹਨਾਂ ਦੀਆਂ।
ਹੂੰ, ਠੀਕ ਆ ਬਾਈ।
ਹਾਂਜੀ ਹਾਂਜੀ। ਇੱਥੇ ਹੁਣ
ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਇਹਦਾ ਮੁੱਲ ਹੈਗਾ ਜੀ ਛਪੰਜਾ ਹਜ਼ਾਰ।
ਮਾਨਤਾਨ ਹੋ ਜੂ?
ਹਾਂਜੀ।
ਮੋੜ ਲਿਆ ਬਾਈ, ਛਪੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਲੇਵਾ ਚੰਗਾ, ਤੋਰਾ ਤਾਰਾ ਕਮਾਲ ਦਾ, ਆਰਡਰ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ ਬਾਈ। ਥਣ ਦਾ ਸਾਈਜ਼ ਚੈੱਕ ਕਰੋ, ਕਮਾਲ ਆ ਬਾਈ। ਹੂੰ, ਮੁੱਲ ਵੀ ਜਾਇਜ਼ ਆ, ਛਪੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਇਹ ਲੈ ਜੂ ਤੇਰਾ ਤੇਰਾ ਢਿੱਲ ਬਹੁਤ ਆ ਜੀ ਇਹ।
ਅੱਗੇ ਬਾਈ ਲਾਸਟ ਚਾਰ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹਨੂੰ ਹੋ ਗਏ ਤਿੰਨ ਮਹੀਨੇ ਸੂਈ ਨੂੰ।
ਕਿਹੜਾ ਸੂਆ ਬਾਈ?
ਇਹ ਦੂਜੇ ਸੂਏ।
ਆ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਹਾਂ, ਆਪਾਂ ਵੀ ਇਹ ਵੀ ਲਿਆਂਦੀ ਹੋਈ ਆ।
ਬੱਚਾ ਹੈਗਾ ਇਹਦਾ?
ਬੱਚਾ ਦੇ ਬੱਚੀ ਆ ਜੀ ਮਗਰ।
ਬੱਚਾ ਮਗਰ ਵੱਛੀ ਆ, ਬੱਚੀ ਚੰਗੀ ਆ ਨਾ।
ਉਹਨਾਂ ਨੇ ਆਪਾਂ ਨੂੰ ਦੱਸਿਆ ਜੀ ਮਹੀਨੇ ਕੁ ਦੀ ਬਣੀ ਵੀ ਆ, ਆਪਾਂ ਤਾਂ ਖਾਲੀ ਮੰਨ ਕੇ ਲਈ ਆ ਜੀ।
ਹੂੰ, ਠੀਕ ਆ ਬਾਈ।
ਹਾਂਜੀ।
ਦੁੱਧ ਕਿੰਨਾ ਹੋਣਾ?
ਦੁੱਧ ਹੈਗਾ ਜੀ ਦਸ ਲੀਟਰ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ ਦਾ, ਬੱਚਾ ਮਗਰ ਬੱਚੀ ਆ, ਬੱਚੀ ਵੀ ਪਲੀ ਪਈ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੱਚੀ ਦਾ, ਕੱਦ ਵਿੱਡ ਬੈਠ ਦਾ ਵੀ ਚੰਗਾ, ਥਣ ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ, ਫੇਸ ਫੂਸ ਬਹੁਤ ਚੰਗਾ।
ਆ ਗਰਮੀ ਗਰਮੀ ਕਰਕੇ ਦੁੱਧ ਕਰ ਇਹਦਾ ਗਰੀਬ ਘਰੋਂ ਆਈ ਵੀ ਆ ਜੀ।
ਠੀਕ ਆ, ਠੀਕ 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 ਠੀਕ
ਹਾਂਜੀ। ਇਹਦਾ ਹੁਣ ਬੜੇ ਨੌ ਨੂੰ ਜੇ ਬਣਾਏ ਆ ਇਹਦੇ,
ਠੀਕ ਆ ਬਾਈ। ਹੂੰ, ਤੋਰਾ ਤਾਰਾ ਚੈੱਕ ਕਰੋ, ਊਂ ਚੰਗੀ ਆ ਬੜ, ਕੱਦ ਕਾਠ ਵਾਲੀ ਆ, ਫੇਸ ਫੂਸ ਬਹੁਤ ਚੰਗਾ ਬਾਈ।
ਨੌਆਂ ਦਾ ਕਰਕੇ ਜੱਗਦੀ ਆ ਜੀ।
ਥੋੜਾ ਜਿਹਾ ਬਾਈ ਕਹਿੰਦਾ ਵੀ ਸੇਵਾ ਘੱਟ ਸੀ ਜਿੱਥੋਂ ਆਈ ਆ, ਤੇ ਚੰਗੀ ਆਉ। ਫੇਸ ਦਿਖਾ ਬਾਈ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ ਬੈਠ। ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਇਹਦਾ ਤੀਹ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂਜੀ, ਹੋ ਜੀ।
ਤੀਹ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਚੰਗਾ ਲੱਗਿਆ, ਚਵਾਈ ਚੰਗੀ ਆ?
ਹਾਂਜੀ, ਚਬਾਈ ਇੱਕ ਨੰਬਰ ਆ, ਚਾਰੇ ਥਣ ਦੁੱਧ ਇੱਕੋ ਜਿਹਾ ਜੀ।
ਠੀਕ ਆ ਬਾਈ। ਨਾਗ ਨਗ ਭਰਾ ਕੋਲੇ ਸੀਗੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।